ਤੇ ਆਓ ਜੀ, ਕੀ ਹਾਲ ਚਾਲ ਆ ਸਾਰਿਆਂ ਨੂੰ? ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਵਿਹਲੇ ਆ ਕਿਉਂਕਿ ਸ਼ਾਮ ਨੂੰ ਧਾਰਾਂ ਚੋਣੀ ਆ। ਤੇ ਬਾਕੀ ਹੁਣ ਆਪਾਂ ਚੱਲਦੇ ਆ। ਆਪਾਂ ਬੁਲਟ 'ਚ ਤੇਲ ਪਾਇਆ ਆਪਣੀ ਬੋਤਲ 'ਚੋਂ, ਫਿਰ ਆਪਾਂ ਹੁਣ ਬੋਤਲ ਭਰਾਉਣ ਚੱਲਦੇ ਆ ਸਿੱਧਾ ਪੈਟਰੋਲ ਪੰਪ ਤੇ। ਚਲੋ।
ਤੇ ਲੋ ਜੀ, ਸਿੱਧਾ ਪਹੁੰਚ ਗਏ ਪੈਟਰੋਲ ਪੰਪ ਤੇ, ਤੇ ਬਾਕੀ ਵੀਰਾ ਭਰਾ ਰਿਹਾ ਬੋਤਲਾਂ। ਫਿਰ ਉਹ ਤੋਂ ਬਾਅਦ ਆਪਾਂ ਸਿੱਧਾ ਮੋਟਰ ਤੇ ਚੱਲ। ਤੇ ਲੋ ਜੀ, ਮੋਟਰ ਤੇ ਪਹੁੰਚ ਗਏ ਜਿਵੇਂ ਮੈਂ ਦੱਸਿਆ ਤਾਂ। ਤੇ ਇੱਧਰ ਸਾਰਾ ਗਡਈਆ ਹੋ ਗਿਆ ਤੇ ਬਾਕੀ ਅਲਸੀ ਦੀ ਵੀ ਗਡਾਈ ਹੋ ਗਈ। ਬਾਕੀ ਉਹ ਰਹਿ ਗਈ ਉੱਧਰ ਥੋੜੀ ਜਿਹੀ। ਵਧੀਆ ਜੰਮ ਨਹੀਂ ਆਇਆ ਨਾ ਅਲਸੀ ਦਾ?
ਨਾ।
ਬਾਕੀ ਆਪਣੀ ਕਣਕ ਆ ਗਈ। ਤੇ ਬਾਕੀ ਹੁਣ ਬਤਾਊਂ 5-6 ਦਿਨਾਂ ਬਾਅਦ ਟੁੱਟੂਗੇ।
3-4 ਦਿਨ ਬਾਅਦ ਟੁੱਟਣਗੇ।
3-4 ਦਿਨ ਬਾਅਦ ਫੇਰ
ਦਿੰਦੇ ਆ ਵੀ ਕਿੰਨੀ ਗਰੋਥ ਆ। ਹਰੇ ਮਟਰ ਦੇਖ ਲੈ ਵੀ ਕਿਵੇਂ ਦੇ ਹੋਏ ਪਏ ਨੇ, ਚੈੱਕ ਕਰ ਲੈ।
ਤੇ ਬਾਕੀ ਤੁਹਾਨੂੰ ਮਟਰ ਦਿਖਾਉਂਦੇ ਆ। ਵਧੀਆ ਹੋ ਗਿਆ, ਚੈੱਕ ਕਰੋ। ਤੇ ਬਾਕੀ ਇਹਨੂੰ ਹੋ ਜਾਣ ਦੋ, ਫਿਰ ਆ ਵੀ ਆਪਾਂ ਤੋੜੀ ਕਰਾਂਗੇ ਹਰੇ ਮਟਰ। ਬਾਕੀ ਉਧਰ ਗੋਭੀ ਲੱਗੀ ਹੋਈ ਆ, ਵਿੱਚ ਮਿਰਚਾਂ ਏ, ਆ ਟਮਾਟਰ ਆ ਗਿਆ ਨਾ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ। ਤੇ ਲੋ ਜੀ, ਬਤਾਊਂ ਵਾਲੇ ਸਾਈਡ ਪਹੁੰਚ ਗਏ। ਤੇ ਬਾਕੀ ਚੈੱਕ ਕਰੋ, ਉਹ ਨਵੇਂ ਫੁੱਲ ਨੇ, ਉਹ ਨਹੀਂ ਆ ਗਏ ਨਵੇਂ, ਮਤਲਬ ਉਹ ਨਹੀਂ ਸਟਾਰਟ ਹੋਣ ਲੱਗ ਗਏ, ਨਵੇਂ ਫੁੱਲ ਹੀ ਆਉਣ ਲੱਗ ਗਏ ਦੇਖ।
ਉਹ ਤਾਂ ਚੱਲੇ ਰਹੇ ਨੇ, ਤਾਂ ਹੀ ਆਪਾਂ ਤੋੜੀ ਜਾ ਰਹੇ ਹਾਂ। ਆ ਆ ਉਰੇ ਆ ਕੇ ਬਤਾਊਂ ਖਤਮ ਹੋਣ ਲੱਗ ਜਾਂਦਾ, ਐ ਠੁੱਠੀ ਰੋਗ ਪੈ ਜਾਂਦਾ, ਫਿਰ ਬੂਟਾ ਸੁੱਕ ਜਾਂਦਾ, ਫਿਰ ਐਂ ਬਤਾਊਂ ਰਹਿ ਜਾਂਦਾ। ਜਿਹੜੀ ਉਹ ਵੈਰਾਈਟੀ ਆ ਹੁਣ ਖਤਮ ਹੁੰਦੀ ਜਾਂਦੀ ਆ। ਆ ਰਹਿ ਗਈ ਜਾਂ ਮੋਟਾ ਰਹਿ ਗਿਆ ਬਸ।
ਤੇ ਬਾਕੀ ਇੱਧਰ ਆਪਾਂ ਪਤਾ ਨਹੀਂ ਇੱਥੇ ਕੀ ਲਾ ਕੇ ਗਏ, ਆਪਾਂ ਨੂੰ ਪਤਾ ਨਹੀਂ। ਤੇ ਬਾਕੀ ਆਪਣਾ ਬਰਸੀਨ ਹੋ ਗਿਆ, ਮਾਰ ਕੇ ਜੰਮ ਨਹੀਂ ਆਇਆ ਵਧੀਆ।
ਕੋਈ ਐਡਾ ਵਧੀਆ ਬੀਜ ਨਹੀਂ ਸੀਗਾ।
ਮੈਂ ਕਿਹਾ ਤਾਂ ਮੇਰੇ ਤੋਂ ਛਿੱਟਾ ਦਵਾ ਲਓ, ਹੱਥ ਹੱਥ ਦਾ ਫਰਕ ਹੁੰਦਾ, ਪਰ ਦਵਾ ਨਹੀਂ ਛਿੱਟਾ ਇਹਨਾਂ ਨੇ। ਗੱਲਾਂ ਮਾਰਦੇ ਆ। ਉਹ ਹੱਥ ਦੇ ਛਿੱਟੇ ਦਾ ਵੈਸੇ ਕੋਈ ਚੱਕਰ ਨਹੀਂ ਹੁੰਦਾ। ਤੇ ਬਾਕੀ ਆਪਣਾ ਬੀਜ ਦਾ ਵੀ ਚੱਕਰ ਹੁੰਦਾ, ਜੇ ਆਪਣਾ ਬੀਜ ਪੁਰਾਣਾ ਹੋਵੇ ਤਾਂ ਹੀ ਘੱਟ ਜੰਮ ਆਉਂਦਾ।
ਬਹੁਤ ਟਾਈਮ ਬਾਅਦ ਧਨੀਆ ਦੁਬਾਰਾ ਚੱਲਿਆ ਹਨਾ।
ਬਾਕੀ ਧਨੀਆ ਆ ਗਿਆ ਆਪਣਾ। ਬੀਜ ਇੰਨਾ ਵਧੀਆ ਨਹੀਂ ਤਾ ਨਾ ਆਹ, ਨਾ ਨਾ, ਇਹਦਾ ਬਰਸੀਨ ਦਾ ਵਧੀਆ ਜੰਮ ਨਹੀਂ ਆਇਆ ਯਾਰ, ਕਿਤੇ ਕਿਤੇ ਰਹਿ ਗਿਆ। ਤੇ ਬਾਕੀ ਆਪਣੇ ਸ਼ਲਗਮ ਲਾ ਰੱਖੇ ਤੇ ਪੱਟ ਤੇ।
ਸਲਾਹ ਕਰਦੇ ਆ ਬਾਣ ਦੀ ਵਿਚਾਰ।
ਅੱਛਾ, ਬਾਣਾ।
ਹਾਂ।
ਵਿਚਾਰ
ਨਹੀਂ ਨਾ ਹੈਗਾ।
ਵਿਚਾਰਲਾ ਬਤਾਊਂ ਬਾਣ ਦੀ ਸਲਾਹ ਕਰਦੇ ਆ, ਬਾਕੀ ਦੇਖਦੇ ਆ ਕੀ ਬਣਦਾ। ਬਾਕੀ ਤੁਹਾਨੂੰ ਵੀ ਦਿਖਾਵਾਂਗੇ ਅੱਗੇ ਅੱਗੇ। ਤੇ ਲੋ ਜੀ, ਜਿੱਪ ਖੋਲਤੀ ਇਹਦੀ, ਕੱਪੜੇ ਦੀ। ਤੇ ਬਾਕੀ ਇੱਕ ਵਿੱਚੋਂ ਕੱਢ ਲਿਆ ਆਪਾਂ ਸਟੈਂਡ। ਤੇ ਬਾਕੀ ਹੁਣ ਵੀਡੀਓ ਬਣਾਉਂਦੇ ਆਪਾਂ, ਫਨੀ ਵੀਡੀਓ। ਤੇ ਹੁਣ ਆਪਾਂ ਬਾਬੇ ਉਹ ਪੈਸ਼ਨ ਕੱਢਣ ਲੱਗੇ ਸਪਲੈਂਡਰ ਤੇ ਬੁਲਟ ਆਪਾਂ ਖੜਾਤਾ। ਆਪਾਂ ਬੁਲਟ ਪੈਟਰੋਲ ਪੰਪ ਤੇ ਗਏ ਤੇ ਆਪਾਂ ਜਿਹੜੀ ਤੇਲ ਦੀ ਬੋਤਲ ਤੀ ਉਹ ਪਹਿਲਾਂ ਬੁਲਟ 'ਚ ਪਾ ਦਿੱਤੀ, ਫਿਰ ਖਾਲੀ ਹੋ ਗਈ ਤੀ ਬੋਤਲ, ਫਿਰ ਉਹਦੇ ਕਰਕੇ ਆਪਾਂ ਭਰਾਣ ਗਏ ਤੇ ਬੋਤਲ ਨੂੰ।
ਤੇ ਬਾਕੀ ਹੁਣ ਬੁਲਟ ਵੀ ਕਦੇ ਕਦੇ ਕੱਢੇ ਕਰਾਂਗੇ ਹੈ।
ਹੋਰ।
ਸਪਲੈਂਡਰ ਹੁਣ ਕਦਾ ਕੱਢਣਾ ਨਹੀਂ ਹੈ।
ਕੱਢਿਆ ਕਰਾਂਗੇ ਤਾਂ ਐ ਤਾਂ ਖਤਮ ਕਰਨਾ।
ਐ ਤਾਂ ਯਾਰ ਕੱਢੇ ਕਰਾਂਗੇ ਤੇ ਵੀ ਜਰ ਲਾ ਕੇ ਵਿੱਚ ਉਹ ਖੜਾ ਰਹੇ ਵਿਚਾਰਾ। ਤੇ ਬਾਕੀ ਚਲੋ ਮੁੰਡਿਓ, ਕਰਦੇ ਆ ਸ਼ੂਟ ਨੇ, ਫਿਰ ਤੁਹਾਨੂੰ ਅੱਗੇ ਮਿਲਦੇ ਆ। ਉਹ ਜੀ ਬਾਦੀ ਚ ਆ ਗਏ ਤੇ ਸ਼ੂਟ ਕਰਨ ਵਾਸਤੇ। ਬਾਕੀ ਆ ਚੈੱਕ ਕਰੋ ਕਿੱਥੇ ਆ ਕੇ ਬੈਠਦੇ ਆ। ਇੱਥੇ ਪਤਾ ਨਹੀਂ ਇਹਦਾ ਮੈਸਾਂ ਨਾਲ ਕੀ ਸੰਬੰਧ ਹਨਾ। ਤੇ ਬਾਕੀ ਹੁਣ ਵੀਡੀਓ ਬਣਾਉਂਦੇ ਆ, ਕੱਟੀ ਖੋਲਦੇ ਆ, ਕੱਟੀ ਬੰਨ੍ਹਦੇ ਆ ਉੱਥੇ। ਤੇ ਬਾਕੀ ਉਹ ਦੇਖੋ, ਪਤਾ ਨਹੀਂ ਕੀ ਕਰਨ ਲੱਗਿਆ ਹੋਇਆ। ਤੇ ਚਲੋ ਵੀਡੀਓ ਬਣਾ ਲਈ ਆਪਾਂ ਤਾਂ।
ਕਰਾਈ ਮੇਰੀ ਗੱਲ ਰਾਜੇ ਨਾਲ।
ਤੇ ਲੋ ਜੀ, ਸ਼ੂਟਿੰਗ ਕਰ ਲਈ ਆਪਾਂ ਵੀਡੀਓ ਦੀ। ਤੇ ਬਾਕੀ ਬਸ ਹੁਣ ਚੱਲਦੇ ਆ, ਦੇਖਦੇ ਆ ਜਖਵਾਲੀ ਨੂੰ ਟੂਰ ਕੱਢ ਕੇ ਆਉਂਦੇ ਆ ਤੇ ਉਧਰ ਨੂੰ ਗੇੜਾ ਕੱਢ ਕੇ ਆਉਂਦੇ ਆ। ਤੇ ਬਾਕੀ ਠੀਕ ਆ ਮੁੰਡਿਆ, ਵਧੀਆ ਬਣ ਗਈ।
ਵਧੀਆ ਬਣ ਗਈ ਪੁੱਤਰ ਜੀ।
ਤੇ ਬਾਕੀ ਤੁਹਾਨੂੰ ਦਿਖਾਵਾਂਗੇ, ਤੁਸੀਂ ਚੈਨਲ ਚੈੱਕ ਕਰੋ, ਤੁਹਾਨੂੰ ਪਾਵਾਂਗੇ ਲਿਖ ਕੇ।
ਆ ਮੁੰਡਾ ਆ ਗਿਆ ਵਿੱਚ ਆ ਮੁੰਡਿਆ। ਮਾੜਾ ਨੱਚ ਕੇ ਦਿਖਾ ਦੇ ਵਿੱਚ ਵੀਡੀਓ ਦੇ। ਹੈ, ਦਿਖਾ ਦੇ, ਦਿਖਾ ਦੇ।
ਵਧੀਆ ਹੁੰਨੇ ਸਾਡੀ ਵੀਡੀਓ ਹੈ?
ਪੂਰੀ ਘੈਂਟ।
ਵਧੀਆ ਹੁੰਨੇ ਆ।
ਹੂੰ।
ਕਿੰਨੀਆਂ ਕੁ?
ਬਹੁਤ ਵਧੀਆ।
ਵੀਡੀਓ ਲਾਈਕ ਕਰਦਾ ਹੁੰਦਾ।
ਹੂੰ।
ਸਬਸਕ੍ਰਾਈਬ ਕਰਿਆ ਹੋਇਆ?
ਹਾਂ।
ਹੋਰਾਂ ਨੂੰ ਕਹਦੇ ਸਬਸਕ੍ਰਾਈਬ ਕਰ ਦੋ।
ਸਬਸਕ੍ਰਾਈਬ ਕਰ ਦੋ।
ਦੁਬਾਰਾ ਤੋਂ ਇੱਕ ਕਹਿ, ਲਾਈਕ ਤਾਂ ਕਰ ਦੋ, ਲਾਈਕ ਤੇ ਸਬਸਕ੍ਰਾਈਬ ਕਰ ਦੋ।
ਲਾਈਕ ਕਰ ਦੋ। ਸਬਸਕ੍ਰਾਈਬ ਕਰ ਦੋ।
ਤੇ ਚਲੋ ਮੁੰਡੇ ਦੀ ਗੱਲ ਮੰਨ ਲਓ, ਸਬਸਕ੍ਰਾਈਬ ਕਰ ਦਿਓ, ਠੀਕ ਆ। ਤੇ ਬਾਕੀ ਤੁਹਾਨੂੰ ਦਿਖਾਏ ਤੇ ਇੱਧਰ ਆ ਧੋ ਕੇ ਖੜਾਤੇ ਆਪਾਂ ਰੋਟਾਵੇਟਰ ਹਲ ਤੇ ਹੈਰੋ ਮੇਰੇ ਕੋਲ ਆ ਕੱਢ ਲਾ। ਤੇ ਬਾਕੀ ਉਧਰ ਸੁਹਾਗਾ ਖੜਾ, ਆਪਣਾ ਰੇੜਾ ਖੜਾ, ਰੇੜੇ ਨੂੰ ਕਿਤੇ ਹੋਰ ਲਾਵਾਂਗੇ। ਤੇ ਬਾਕੀ ਚੱਲਦੇ ਆਂ, ਦੇਖਦੇ ਆਂ ਕਿਤੇ ਹੋਰ ਨੂੰ ਚੱਲਦੇ ਆਂ ਜਖਵਾਲੀ ਜਖੋਲੀ। ਲੋ ਜੀ, ਲੱਗ ਗਏ ਇਕੱਠਾ ਕਰਨ ਆਪਣਾ ਸਟੈਂਡ। ਤੇ ਬਾਕੀ ਹੁਣ ਚੱਲਦੇ ਆਂ, ਦੇਖਦੇ ਆਂ ਜੇ ਮੁੰਡੇ ਨੇ ਫੋਨ ਚੱਕ ਲਿਆ ਤੇ ਉਦੋਂ ਆਪਾਂ ਸਾਹ ਲੈਣੇ ਵਾਲਾ ਮੋੜ ਕੇ ਤੇ ਆਪਣਾ ਚੱਕ ਲਿਆਉਂਗੇ ਉਦੋਂ। ਬਾਕੀ ਫੋਨ ਕਰਕੇ ਦੇਖਦੇ ਆਂ, ਚੱਲਦੇ ਆਂ। ਤੇ ਚਲੋ ਚੱਲਦੇ ਆਂ। ਤੇ ਲੋ ਜੀ, ਪਹੁੰਚ ਗਏ ਜਖਵਾਲੀ। ਆਪਣੀ ਸਲਾਮ ਇਸ ਸਮੋਸੇ ਖਾ ਲਈਏ। ਤੇ ਬਸ ਸਮੋਸੇ ਫੜ ਰਹੇ ਆ, ਓਵਨ ਚ ਗਰਮ ਕਰ ਰਹੇ ਹਾਂ, ਜਿਵੇਂ ਹੁੰਦਾ ਨੀ ਮਾਈਕ੍ਰੋਵੇਵ, ਬਸ ਗਰਮ ਕਰਨ ਲੱਗੇ ਹੋਏ ਆ। ਤੇ ਬਸ ਫਿਰ ਚੱਲਦੇ ਆ, ਫੜ ਕੇ ਖਾਂਦੇ ਆ ਜਾ ਕੇ ਕਿਤੇ ਰੁਕ ਕੇ। ਚਲੋ ਫੜਦੇ, ਫਿਰ ਚੱਲਦੇ ਆ। ਤੇ ਲੋ ਜੀ, ਲੱਗ ਗਏ ਸਮੋਸੇ ਖਾਣ, ਸੂਏ ਤੇ ਆ ਗਏ। ਤੇ ਅੱਗੇ ਨੂੰ ਲਿਆਵਾਂ ਚ ਅੱਗੇ ਲੈ ਕੇ ਚੱਲਦੇ ਆ ਮੋਟਰਸਾਈਕਲ। ਤੇ ਬਾਕੀ ਖਾ ਪੀ ਲਈਏ, ਫਿਰ ਚੱਲਦੇ ਆ ਘਰ ਨੂੰ, ਫਿਰ ਘਰਾਂ ਜਾ ਕੇ ਦੇਖਦੇ ਆ। ਤੇ ਲੋ ਜੀ, ਮੁੰਡੇ ਤੋਂ ਆਪਾਂ ਕਰਕੇ ਲਵਾ ਕੇ ਲਿਆਏ ਕੁਐਸਚਨ ਆਨਸਰ ਦੀਆਂ। ਤੇ ਬਾਕੀ ਹੁਣ ਬਸ ਘਰਾਂ ਚੱਲਦੇ ਆ। ਆਪਣਾ ਥੱਲੇ ਬੁਲਟ ਆ, ਹੁਣ ਬਸ ਇਹਨੂੰ ਜਾ ਕੇ ਖੜਾਉਂਦੇ ਆ ਇੱਕ ਪਾਸੇ ਤੇ ਪੈਸ਼ਨ ਚੱਕਦੇ ਆ। ਤੇ ਬਾਕੀ ਬਸ ਹੁਣ ਮੈਸਾਂ ਕਰਦੇ ਆ ਜਾ ਕੇ। ਵੀਰੇ ਤੂੰ ਪੇਪਰ ਯਾਦ ਕਰੀ ਚੱਲ, ਬਸ ਆਪਾਂ ਮੈਸਾਂ ਦਾ ਕਰਦੇ ਆ ਜਾ ਕੇ। ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਕੀ ਬਣਦਾ ਕੀ ਨਹੀਂ। ਚਲੋ। ਤੇ ਲੋ ਜੀ, ਲੱਗੇ ਹੋਏ ਧਾਰਾਂ ਚੋਣ ਵਾਸਤੇ। ਬਸ ਚੋ ਲਈ, ਥੋੜੀ ਜਿਹੀ ਰਹਿ ਗਈ, ਡੋਕੇ ਜਿਹੀ ਕੱਢ ਲਈਏ। ਤੇ ਬਸ ਫਿਰ ਮੈਸਾਂ ਬੰਨ੍ਹਦੇ ਆ ਅੰਦਰ, ਉਹ ਰਹਿ ਗਈਆਂ, ਉਹ ਵੀ ਇੱਕ ਦੀ ਹੋਰ ਚੋਣੀ ਆ। ਬਾਕੀ ਮੈਸਾਂ ਬੰਨ੍ਹਤੀ ਆਪਾਂ। ਤੇ ਬਸ ਬਾਕੀ ਚੱਲਦੇ ਆ ਫਿਰ ਘਰ ਨੂੰ ਦੁੱਧ ਲੈ ਕੇ, ਹੋਏਗਾ ਸੱਚ ਪੈਸੇ। ਤੇ ਲੋ ਜੀ, ਮੈਂਸ ਦੇ ਟੀਕਾ ਵੀ ਲਾਤਾ ਆਪਾਂ। ਤੇ ਬਸ ਇਹਦੀ ਚੋ ਲਈ, ਬਸ ਉਹਦੀ ਚੋਵਾਂਗੇ ਹੁਣ। ਤੇ ਸਵੀਟੀ ਬੈਠੀ ਆਪਣੀ, ਤੇ ਬਸ ਇਹਨੂੰ ਮੈਸਾਂ ਨੂੰ ਬੰਨ੍ਹਤਾ ਆਪਾਂ।
ਤੇ ਬਾਕੀ ਟੀਕਾ ਰੱਖ ਕੇ ਬਸ ਆਪਾਂ ਉਹਦੀ ਧਾਰ ਕੱਢ ਕੇ, ਫਰਸ਼ ਧੋ ਕੇ, ਪੱਲੀਆਂ ਲਾ ਕੇ ਤੇ ਫਿਰ ਬਸ ਚੱਲਦੇ ਆਂ ਆਪਾਂ ਘਰ ਨੂੰ। ਤੇ ਚਲੋ ਨੇ ਆਪਾਂ ਮੈਂਸ ਬੰਨ੍ਹ ਦਿੰਦੇ ਆ, ਗੋਹਾ ਚੱਕ ਦਿੰਦੇ ਆ ਫਿਰ। ਲੋ ਜੀ, ਇਹਨੂੰ ਆਪਾਂ ਦੁੱਧ ਪਿਲਾਤਾ ਵਿਚਾਰੇ। ਹੋਰ ਹੋਰ ਲੈ ਆ ਦੁੱਧ ਭਾਈ, ਮਾਤਾ ਵੀ ਆ ਗਈ ਦੁੱਧ ਲੈਣ ਵਾਸਤੇ। ਬਾਕੀ ਚਲੋ ਸਵੀਟ ਨੂੰ ਵੀ ਪਿਲਾ ਦੇ ਮਾੜਾ ਮੋਟਾ ਦੁੱਧ ਆਪਾਂ। ਤੇ ਲੋ ਜੀ, ਹੋ ਗਿਆ ਆਲ ਡਨ। ਤੇ ਬਾਕੀ ਬਸ ਫਰਸ਼ ਯਾਰ ਧੋਇਆ ਨਹੀਂ ਗਿਆ ਕਿਉਂਕਿ ਟੂਟੀ ਭਜਾ ਲਈ ਯਾਰ, ਟੂਟੀ ਬੰਦ ਕਰ ਲਈ। ਤੇ ਬਸ ਹੁਣ ਆਪਾਂ ਉਧਰਲੀ ਪੱਲੀ ਗੇਰਤੀ, ਗੋਹਾ ਚੱਕਤਾ ਤੇ ਬਸ ਆ ਪੱਲੀ ਗੇਰ ਕੇ ਘਰ ਨੂੰ ਚੱਲੀਏ। ਮੈਸਾਂ ਮੂਸਾਂ ਸਾਰੀਆਂ ਬੰਨ੍ਹਤੀਆਂ, ਓਕੇ ਦੀ ਰਿਪੋਰਟ ਆ। ਤੇ ਚਲੋ ਚੱਲੀਏ। ਤੇ ਲੋ ਜੀ, ਮੈਸਾਂ ਦਾ ਨਿਬੇੜ ਕੇ ਕੱਪੜੇ ਚੇਂਜ ਕਰਕੇ ਪਹੁੰਚ ਗਏ ਵੀਰੇ ਕੋਲ।
ਮੈਸਾਂ ਦਾ ਨਿਬੇੜ ਕੇ ਮਿੱਤਰੋ।
ਮੈਸਾਂ ਦਾ। ਤੇ ਬਾਕੀ ਅੱਜ ਦੇ ਬਲੌਗ 'ਚ ਆਪਣਾ
ਬਸ ਇੰਨਾ ਹੀ।
ਤੇ ਚੈਨਲ ਨੂੰ ਤੇ ਵੀਡੀਓ ਨੂੰ ਤੇ ਹੋਰ ਕੋਈ
ਸਬਸਕ੍ਰਾਈਬ ਲਾਈਕ ਬਸ ਹੁਣ ਕਰਦੇ ਬੰਦ।
ਤੇ ਬਾਕੀ ਚਲੋ ਠੀਕ ਆ ਜੀ।